ਰਾਮ ਰਾਮ ਜੀ। ਜੈਪੁਰ ਹੈਂਡਲੂਮ ਰਾਜੂ ਖੱਦਰ ਭੰਡਾਰ ਉੱਪਰ ਤੁਹਾਡੇ ਵਾਸਤੇ ਸਰਦੀਆਂ ਦਾ ਤੋਹਫਾ ਲੈ ਕੇ ਆਏ ਹੈ। ਸਰਦੀਆਂ ਦੇ ਗਰਮ ਮਾਲ ਉੱਪਰ ਬਹੁਤ ਭਾਰੀ ਡਿਸਕਾਊਂਟ ਲੈ ਕੇ ਆਏ ਹੈ। ਅੱਜ ਚਾਰ ਜਨਵਰੀ ਦਿਨ ਐਤਵਾਰ ਨੂੰ ਰਾਜੂ ਖੱਦਰ ਭੰਡਾਰ ਵਾਲਿਆਂ ਦੀ ਦੁਕਾਨ ਖੁੱਲੀ ਰਹੇਗੀ ਜੀ, ਅਤੇ ਅੱਜ ਸੇਲ ਦੇ ਵਿੱਚ ਤੁਹਾਨੂੰ ਗਰਮ ਚਾਦਰਾਂ, ਕੰਬਲਾਂ, ਰਜਾਈਆਂ ਅਤੇ ਗਲਾਫਾਂ ਉੱਪਰ ਬਹੁਤ ਭਾਰੀ ਡਿਸਕਾਊਂਟ ਦਿੱਤਾ ਜਾਵੇਗਾ। ਇਹ ਸੇਲ ਸਿਰਫ ਦੋ ਦਿਨਾਂ ਵਾਸਤੇ ਲਗਾਈ ਗਈ ਹੈ, ਚਾਰ ਜਨਵਰੀ ਦਿਨ ਐਤਵਾਰ ਅਤੇ ਪੰਜ ਜਨਵਰੀ ਦਿਨ ਸੋਮਵਾਰ ਨੂੰ। ਪਤਾ ਯਾਦ ਰੱਖੋ, ਜੈਪੁਰ ਹੈਂਡਲੂਮ ਰਾਜੂ ਖੱਦਰ ਭੰਡਾਰ, ਨੇੜੇ ਪੋਸਟ ਆਫਿਸ, ਤਿੰਨ ਨੰਬਰ ਗਲੀ ਦੇ ਬਿਲਕੁਲ ਸਾਹਮਣੇ, ਤਪਾ ਮੰਡੀ। ਸੇਲ ਦੇ ਵਿੱਚ ਤੁਹਾਡੇ ਵਾਸਤੇ ਗਰਮ ਚਾਦਰਾਂ, ਡਬਲ ਬੈੱਡ ਦੇ ਗਰਮ ਗਲਾਫ, ਸਿੰਗਲ ਬੈੱਡ ਦੇ ਗਰਮ ਗਲਾਫ, ਕੰਬਲ ਅਤੇ ਰਜਾਈਆਂ ਉੱਪਰ ਬਹੁਤ ਭਾਰੀ ਡਿਸਕਾਊਂਟ ਲੈ ਕੇ ਆਏ ਆ ਰਾਜੂ ਖੱਦਰ ਭੰਡਾਰ ਜੈਪੁਰ ਹੈਂਡਲੂਮ ਉੱਪਰ। ਆਓ ਤੁਹਾਨੂੰ ਦਿਖਾਉਂਦੇ ਹਾਂ ਕੁਝ ਆਈਟਮਾਂ। ਸਭ ਤੋਂ ਪਹਿਲੀ ਆਈਟਮ ਹੈ ਡਬਲ ਬੈੱਡ ਦੀ ਸ਼ਲੀਨ ਦੀ ਚਾਦਰ, ਫਲੈਨੋ ਦੀ ਚਾਦਰ, ਡਬਲ ਬੈੱਡ ਦੀ ਫੁੱਲ ਸਾਈਜ਼, ਨਾਲ ਦੋ ਪਿੱਲੋ ਕਵਰ। ਇੱਕ double bed sheet full size ਦੀ, ਨਾਲ ਦੋ ਪਿੱਲੋ ਕਵਰ ਜਿੱਪ ਵਾਲੇ, ਜਿਹਦਾ ਰੇਟ ਪਹਿਲਾਂ ਮਾਰਕੀਟ ਦੇ ਵਿੱਚ ਛੇ ਸਾਢੇ ਛੇ ਸੌ ਰੁਪਏ ਦੀ ਚਾਦਰ ਵਿਕਦੀ ਸੀ, ਹੁਣ ਜੈਪੁਰ ਹੈਂਡਲੂਮ ਰਾਜੂ ਖੱਦਰ ਭੰਡਾਰ ਉੱਪਰ ਤੁਹਾਨੂੰ ਮਿਲੇਗੀ ਸਿਰਫ ਚਾਰ ਸੌ ਰੁਪਏ ਦੀ ਚਾਦਰ, ਡਬਲ ਬੈੱਡ ਦੀ ਸ਼ਲੀਨ ਦੀ, ਜਿਹਦੇ ਉੱਪਰ ਬਿਲਕੁਲ ਵੀ ਬੂਰ ਨਹੀਂ ਆਊਗਾ। ਚਾਰ ਸੌ ਰੁਪਏ ਦੀ ਚਾਦਰ ਮਿਲੂਗੀ ਡਬਲ ਬੈੱਡ ਦੀ। ਰੰਗ ਡਿਜ਼ਾਈਨ ਬਹੁਤ ਮਿਲ ਜਾਣਗੇ, ਲਿਮਟਿਡ ਸਟਾਕ ਹੈ, ਜਲਦੀ ਆਓ ਅਤੇ ਜਲਦੀ ਲੈ ਜਾਓ। ਹੋਲਸੇਲ ਰੇਟਾਂ ਉੱਪਰ ਮਾਲ ਆਇਆ, ਤੁਹਾਨੂੰ ਹੋਲਸੇਲ ਰੇਟਾਂ ਉੱਪਰ ਹੀ ਅੱਜ ਮਾਲ ਦੇ ਦੇਣਾ ਹੈ। ਚਾਰ ਸੌ ਰੁਪਏ ਦੇ ਵਿੱਚ ਡਬਲ ਬੈੱਡ ਦੀ ਚਾਦਰ। ਇਸ ਤੋਂ ਬਾਅਦ ਤੁਹਾਨੂੰ ਅਲੈਸਾ ਕੰਪਨੀ ਦੇ ਬਹੁਤ ਸੋਹਣੇ ਪੀਸ, ਕੰਪਨੀ ਦੇ ਪੀਸ ਮਿਲ ਜਾਣਗੇ। ਅਲੈਸਾ ਕੰਪਨੀ ਉੱਪਰ ਤੁਹਾਨੂੰ ਪੰਜਾਹ ਤੋਂ ਲੈ ਕੇ ਸੱਠ ਪਰਸੈਂਟ ਤੱਕ ਲੈਸ ਮਿਲ ਜਾਵੇਗੀ। ਜਿਵੇਂ ਤੇਰਾਂ ਸੌ ਰੁਪਏ ਵਾਲੀ ਚਾਦਰ ਸਾਢੇ ਛੇ ਸੌ ਰੁਪਏ ਦੀ, ਹਜ਼ਾਰ ਰੁਪਏ ਵਾਲੀ ਚਾਦਰ ਸਾਢੇ ਸੱਤ ਸੌ ਰੁਪਏ ਦੀ, ਬਾਈ ਸੌ ਰੁਪਏ ਵਾਲੀ ਚਾਦਰ ਹਜ਼ਾਰ ਰੁਪਏ ਦੀ। ਇਸ ਤਰ੍ਹਾਂ ਅਲੈਸਾ ਕੰਪਨੀ ਉੱਪਰ ਤੁਹਾਨੂੰ ਬਹੁਤ ਭਾਰੀ ਡਿਸਕਾਊਂਟ ਦਿੱਤੇ ਜਾਣਗੇ। ਇਹ ਵੀ ਇੱਕ ਬੈੱਡ ਸ਼ੀਟ ਹੋਊਗੀ, ਨਾਲ ਦੋ pillow cover, anti slip bed sheet ਹੈ, ਨਾ ਇਹਨਾਂ ਤੇ ਬੂਰ ਆਵੇ ਨਾ ਵਾਸਤਾ। ਬਹੁਤ ਸੋਹਣੀ ਬੈੱਡ ਸ਼ੀਟ ਹੈ। ਇਸ ਤੋਂ ਬਾਅਦ ਤੁਹਾਡੇ ਵਾਸਤੇ ਲੈ ਕੇ ਆਇਆ ਡਬਲ ਬੈੱਡ ਦੇ ਸ਼ਲੀਨ ਵਾਲੇ ਫਲੈਨੋ ਦੇ ਗਲਾਫ, ਫੁੱਲ ਸਾਈਜ਼ ਦੇ ਰਜਾਈਆਂ ਅਤੇ ਕੰਬਲਾਂ ਦੇ ਗਲਾਫ, ਜਿਹੜਾ ਮਾਰਕੀਟ 'ਚ ਵਿਕਦਾ ਅੱਠ ਅੱਠ ਸੌ ਰੁਪਏ ਦਾ ਗਲਾਫ, ਹੁਣ ਰਾਜੂ ਖੱਦਰ ਭੰਡਾਰ ਜੈਪੁਰ ਹੈਂਡਲੂਮ ਉੱਪਰ ਤੁਹਾਨੂੰ ਮਿਲੇਗਾ ਸਿਰਫ ਪੰਜ ਸੌ ਰੁਪਏ ਦਾ ਡਬਲ ਬੈੱਡ ਦਾ ਗਲਾਫ। ਚਾਹੇ ਕੰਬਲ ਤੇ ਚੜਾਓ, ਚਾਹੇ ਰਜਾਈ ਤੇ ਚੜਾਓ। ਇਹਦੇ ਵਿੱਚ ਵੀ ਰੰਗ ਡਿਜ਼ਾਈਨ ਤੁਹਾਨੂੰ ਬਹੁਤ ਮਿਲ ਜਾਣਗੇ। ਡਬਲ ਬੈੱਡ ਦੀ ਰਜਾਈ ਅਤੇ ਕੰਬਲ ਦਾ ਗਲਾਫ ਸਿਰਫ ਪੰਜ ਸੌ ਰੁਪਏ ਦੇ ਵਿੱਚ। ਕਲਰ ਡਿਜ਼ਾਈਨ ਰੰਗਾ ਮੈਚੀ ਬਹੁਤ ਮਿਲ ਜੂਗੀ।
ਇਸ ਤੋਂ ਇਸ ਤੋਂ ਬਾਅਦ ਤੁਹਾਡੇ ਵਾਸਤੇ ਲੈ ਕੇ ਆਏ ਡਬਲ ਬੈੱਡ ਦਾ ਰਿਵਰਸੀਬਲ ਗਲਾਫ, ਦੋਨੇ ਪਾਸੇ ਸ਼ਲੀਡ ਵਾਲਾ ਗਲਾਫ, ਜਿਹੜਾ ਮਾਰਕੀਟ ਰੇਟ ਹੈ ਬਾਰਾਂ ਸੌ ਰੁਪਏ, ਇਹ ਤੁਹਾਨੂੰ ਰਾਜੂ ਖੱਦਰ ਭੰਡਾਰ ਜੈਪੁਰ ਹੈਂਡਲੂਮ ਉੱਪਰ ਮਿਲੇਗਾ ਸਿਰਫ ਸੱਤ ਸੌ ਰੁਪਏ ਦਾ। ਰਿਵਰਸੀਬਲ ਡਬਲ ਬੈੱਡ ਦਾ ਫੁੱਲ ਸਾਈਜ਼ ਦਾ ਗਲਾਫ, ਚਾਹੇ ਰਜਾਈ ਤੇ ਚੜਾਓ, ਚਾਹੇ ਕੰਬਲ ਤੇ ਚੜਾਓ। ਇਸ ਵਿੱਚ ਵੀ ਰੰਗ ਡਿਜ਼ਾਈਨ ਰੰਗਾ ਮੈਚੀ ਬਹੁਤ ਮਿਲ ਜਾਣੀ ਹੈ ਤੁਹਾਨੂੰ। ਇਸ ਤੋਂ ਬਾਅਦ ਤੁਹਾਡੇ ਵਾਸਤੇ ਲੈ ਕੇ ਆਇਆ ਸਿੰਗਲ ਬੈੱਡ ਦੀ ਚਾਦਰ ਗਰਮ ਦੇ ਵਿੱਚ, ਫਲੈਨੋ ਦੀ ਸ਼ਰੀਰ ਦੀ ਸਿੰਗਲ ਬੈੱਡ ਦੀ ਚਾਦਰ, ਇੱਕ ਚਾਦਰ ਦੇ ਨਾਲ ਇੱਕ ਪਿੱਲੋ ਕਵਰ, ਪਿੱਲੋ ਕਵਰ ਉੱਪਰ ਜਿੱਪ ਲੱਗੀ ਹੋਏਗੀ, ਫੁੱਲ ਸਾਈਜ਼ ਦੀ ਸਿੰਗਲ ਬੈੱਡ ਦੀ ਚਾਦਰ ਹੋਏਗੀ। ਜਿਹੜੀ ਪਹਿਲਾਂ ਸਾਢੇ ਚਾਰ ਸੌ ਰੁਪਏ ਦੀ ਚਾਦਰ ਸੀ, ਹੁਣ ਜੈਪੁਰ ਹੈਂਡਲੂਮ ਰਾਜੂ ਖੱਦਰ ਭੰਡਾਰ ਉੱਪਰ ਤੁਹਾਨੂੰ ਮਿਲੇਗੀ ਸਿਰਫ ਤਿੰਨ ਸੌ ਰੁਪਏ ਦੀ ਚਾਦਰ। ਤਿੰਨ ਸੌ ਰੁਪਏ ਦੀ ਸਿੰਗਲ ਬੈੱਡ ਦੀ ਚਾਦਰ ਨਾਲ ਪਿੱਲੋ ਕਵਰ। ਕਹੇ ਏਸੀ ਸੈੱਟ, ਏਸੀ ਸੈੱਟ ਦੇ ਵਿੱਚ ਇੱਕ ਹੋਊਗਾ ਰਜਾਈ ਤੇ ਕੰਬਲ ਦਾ ਗਲਾਫ, ਇੱਕ ਚਾਦਰ ਤੇ ਨਾਲ ਦੋ ਸਰਾਣਿਆਂ ਦੇ ਕਵਰ, ਜਿਹਦਾ ਮਾਰਕੀਟ ਪ੍ਰਾਈਸ ਹੈ ਦੋ ਹਜ਼ਾਰ ਰੁਪਏ, ਪਰ ਜੈਪੁਰ ਹੈਂਡਲੂਮ ਰਾਜੂ ਖੱਦਰ ਭੰਡਾਰ ਉੱਪਰ ਤੁਹਾਨੂੰ ਮਿਲੇਗਾ ਸਿਰਫ ਸੇਲ ਦੇ ਵਿੱਚ ਇੱਕ ਹਜ਼ਾਰ ਰੁਪਏ ਦਾ ਸੈੱਟ। ਇਹ ਡਬਲ ਬੈੱਡ ਦੀ ਰਜਾਈ ਦਾ ਗਲਾਫ ਹੈ, ਇਹ ਨਾਲ ਦੋ ਪਿੱਲੋ ਕਵਰ ਹੈ। ਇਸ ਤੋਂ ਬਾਅਦ ਇਹ ਇੱਕ ਡਬਲ ਬੈੱਡ ਦੀ ਫੁੱਲ ਸਾਈਜ਼ ਦੀ ਚਾਦਰ ਹੋਊਗੀ। ਦੋ ਹਜ਼ਾਰ ਰੁਪਏ ਵਾਲਾ ਏਸੀ ਸੈੱਟ ਸਿਰਫ ਇੱਕ ਹਜ਼ਾਰ ਰੁਪਏ ਦੇ ਵਿੱਚ। ਰੰਗ ਡਿਜ਼ਾਈਨ ਇਸ 'ਚ ਵੀ ਬਹੁਤ ਮਿਲ ਜਾਣਗੇ। ਇਸ ਤੋਂ ਬਾਅਦ ਤੁਹਾਨੂੰ ਮਿਲ ਜੂਗਾ ਅਲੈਸਾ ਕੰਪਨੀ ਦਾ ਏਸੀ ਸੈੱਟ। ਇਹ ਵੀ ਅੱਜ ਡਿਸਕਾਊਂਟ ਉੱਪਰ ਲਗਾ ਦਿੱਤਾ ਗਿਆ ਹੈ, ਬਹੁਤ ਭਾਰੀ ਡਿਸਕਾਊਂਟ ਹੈ ਇਹਦੇ ਉੱਪਰ ਵੀ। ਰਿਵਰਸੀਬਲ ਗਲਾਫ ਹੈ ਡਬਲ ਬੈੱਡ ਦੀ ਰਜਾਈ ਤੇ ਕੰਬਲ ਦਾ, ਦੋਨੇ ਪਾਸੇ ਸ਼ਲੀਡ ਵਾਲਾ ਰਿਵਰਸੀਬਲ ਗਲਾਫ ਹੈ, ਨਾਲ ਦੋ ਪਿੱਲੋ ਕਵਰ, ਇੱਕ ਡਬਲ ਬੈੱਡ ਦੀ ਚਾਦਰ। ਇਹਦਾ ਮਾਰਕੀਟ ਪ੍ਰਾਈਸ ਹੈ ਪੱਚੀ ਸੌ ਰੁਪਏ, ਪਰ ਜੈਪੁਰ ਹੈਂਡਲੂਮ ਰਾਜੂ ਖੱਦਰ ਭੰਡਾਰ ਉੱਪਰ ਤੁਹਾਨੂੰ ਆਫਰ ਦੇ ਵਿੱਚ ਮਿਲੇਗਾ ਸਿਰਫ ਪੰਦਰਾਂ ਸੌ ਰੁਪਏ ਦਾ ਸੈੱਟ। ਅਲੈਸਾ ਕੰਪਨੀ ਦਾ ਏਸੀ ਸੈੱਟ ਸਿਰਫ ਪੰਦਰਾਂ ਸੌ ਰੁਪਏ ਦੇ ਵਿੱਚ। ਇਹਦੇ ਵਿੱਚ ਵੀ ਰੰਗ ਡਿਜ਼ਾਈਨ ਰੰਗਾ ਮੈਚੀ ਬਹੁਤ ਮਿਲ ਜਾਣੀ ਹੈ। ਇਸ ਤੋਂ ਬਾਅਦ ਤੁਹਾਡੇ ਵਾਸਤੇ ਲੈ ਕੇ ਆਇਆ ਸਿੰਗਲ ਬੈੱਡ ਦੇ ਰਜਾਈਆਂ ਤੇ ਕੰਬਲਾਂ ਦੇ ਗਲਾਫ। ਇਹਨਾਂ ਉੱਪਰ ਵੀ ਬਹੁਤ ਭਾਰੀ ਡਿਸਕਾਊਂਟ ਲਗਾ ਦਿੱਤਾ ਗਿਆ ਹੈ। ਜਿਹੜਾ ਪਹਿਲਾਂ ਬਾਰਾਂ ਸੌ ਰੁਪਏ ਦਾ ਜੋੜਾ ਸੀ ਸਿੰਗਲ ਰਜਾਈਆਂ ਦੇ ਗਲਾਫਾਂ ਦਾ, ਹੁਣ ਇਹ ਤੁਹਾਨੂੰ ਮਿਲੇਗਾ ਸਿਰਫ ਸਾਢੇ ਸੱਤ ਸੌ ਰੁਪਏ ਦਾ ਜੋੜਾ। ਫੁੱਲ ਸਾਈਜ਼ ਦੇ ਸਿੰਗਲ ਰਜਾਈਆਂ ਦੇ ਗਲਾਫ ਸਾਢੇ ਸੱਤ ਸੌ ਰੁਪਏ ਦਾ ਜੋੜਾ। ਇੱਕ ਇਹਦੇ ਵਿੱਚ ਰਿਵਰਸੀਬਲ ਹੈ, ਜਿਹੜਾ ਪਹਿਲਾਂ ਪੰਦਰਾਂ ਸੌ ਰੁਪਏ ਦਾ ਜੋੜਾ ਸੀ, ਇਹ ਤੁਹਾਨੂੰ ਹੁਣ ਜੈਪੁਰ ਹੈਂਡਲੂਮ ਰਾਜੂ ਖੱਦਰ ਭੰਡਾਰ ਉੱਪਰ ਮਿਲੇਗਾ ਸਿਰਫ ਨੌ ਸੌ ਰੁਪਏ ਦਾ ਜੋੜਾ। ਦੋਨੇ ਪਾਸੇ ਸ਼ਲੀਨ ਵਾਲਾ, ਇੱਧਰ ਵੀ ਡਿਜ਼ਾਈਨ ਹੋਊਗਾ, ਦੂਸਰੀ ਸਾਈਡ ਅਲੱਗ ਡਿਜ਼ਾਈਨ ਹੋਊਗਾ। ਪੰਦਰਾਂ ਸੌ ਰੁਪਏ ਵਾਲਾ ਸਿੰਗਲ ਰਜਾਈਆਂ ਜੋੜਾ ਸਿਰਫ ਨੌ ਸੌ ਰੁਪਏ ਦੇ ਵਿੱਚ।
ਇਹਨਾਂ ਵਿੱਚ ਰੰਗ ਡਿਜ਼ਾਈਨ, ਰੰਗਾ ਮੈਚੀ ਬਹੁਤ ਮਿਲ ਜਾਣੀ ਹੈ। ਕੰਬਲਾਂ ਉੱਪਰ, ਰਜਾਈਆਂ ਉੱਪਰ, ਮੋਂਟੀ ਕਾਰਲੋ ਦੇ ਕੰਬਲ ਲੈਣੇ ਆ, K T M ਦੇ ਕੰਬਲ ਲੈਣੇ ਆ, ਹਰੇਕ ਆਈਟਮ ਉੱਪਰ ਤੁਹਾਨੂੰ ਜੈਪੁਰ ਹੈਂਡਲੂਮ ਰਾਜੂ ਖੱਦਰ ਭੰਡਾਰ ਉੱਪਰ ਬਹੁਤ ਭਾਰੀ ਡਿਸਕਾਊਂਟ ਦਿੱਤਾ ਜਾ ਰਿਹਾ ਹੈ। ਜਲਦੀ ਆਓ, ਜਲਦੀ ਪਾਓ। ਧੰਨਵਾਦ ਜੀ, ਰਾਮ ਰਾਮ ਜੀ।